ਖੱਟਰ ਤਿਆਰੀ ਕਰ ਲੈ, ਹਮ ਤਾਂ ਪੂਰੀ ਕਹਿ ਰਹੇ ਆ, ਪੂਰੀ ਤਿਆਰੀ ਕਰ ਲੈ। ਅੱਜ ਰਾਤ ਨੂੰ ਹਰਿਆਣੇ 'ਚ ਤਾਂ ਵੜਾਂਗੇ। ਧਰਨੇ 'ਚ ਲੈ ਕੇ ਚੱਲੇ ਆ ਦੋਨੋਂ ਜੇਸੀਬੀਆਂ ਨੂੰ। ਵਾਹਿਗੁਰੂ ਮਿਹਰ ਕਰੂਗਾ ਨਾ, ਸਾਰੇ ਬੈਰੀਕੇਡ ਘੱਗਰ 'ਚ ਹੋਣਗੇ ਤੇ ਯਾਰ ਦਿੱਲੀ ਹੋਣਗੇ। ਬਸ ਸਾਰਿਆਂ ਨੂੰ ਬੇਨਤੀ ਆ, 11 ਵਜੇ ਪਹੁੰਚੋ ਬਾਬਾ ਜੀ ਵੱਧ ਤੋਂ ਵੱਧ ਬਾਰਡਰਾਂ ਤੇ ਸਵੇਰੇ 11 ਵਜੇ ਕੱਲ੍ਹ ਨੂੰ। ਹੱਕ ਲੈਣੇ ਨੇ, ਪੀੜ੍ਹੀਆਂ ਤੇ ਗੱਲ ਆਈ ਹੋਈ ਆ, ਅਣਖ ਤੇ ਗੱਲ ਆਈ ਹੋਈ ਆ ਹੁਣ ਤਾਂ। ਬਾਬਾ ਜੀ, ਦੂਸਰੀ ਜੇਸੀਬੀ ਵੀ ਪਹੁੰਚ ਗਈ ਮੋਰਚੇ ਦੇ ਅੰਦਰ। ਇੱਕ ਪੋਕਲੈਨ ਅੱਗੇ ਖੜੀ ਆ। ਸਾਰਿਆਂ ਨੂੰ ਬੇਨਤੀ ਕਰਦੇ ਆ, ਸਾਰਿਆਂ ਨੂੰ ਬੇਨਤੀ, ਬਾਰਡਰਾਂ ਤੇ ਪਹੁੰਚੋ ਬਾਬਾ ਜੀ। ਜਦੋਂ ਸਾਡੇ ਲੀਡਰਾਂ ਦਾ ਹੁਕਮ ਹੋਊਗਾ, ਅਗਰ ਗੱਲਬਾਤ ਨਾਲ ਹੱਲ ਨਹੀਂ ਹੁੰਦਾ ਬਾਬਾ ਜੀ, ਅੱਗੇ ਨੂੰ ਵਧਾਂਗੇ, ਹੱਕ ਲੈ ਕੇ ਆਣੇ ਨੇ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਆਪਣੇ ਹੱਕਾਂ ਪਿੱਛੋਂ ਵੱਧ ਤੋਂ ਵੱਧ 11 ਵਜੇ ਜਿਹੜਾ ਬਾਰਡਰ ਤੁਹਾਨੂੰ ਲੱਗਦਾ ਉੱਥੇ ਕੂਚ ਕਰੋ, ਠੀਕ ਹੈ ਨਾ? ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਆਹੀ ਟਾਈਮ ਆਪਣੇ ਹੱਕਾਂ ਪਿੱਛੇ ਲੜਨ ਦਾ। ਜੇ ਹੁਣ ਲੜ ਗਏ ਨਾ ਬਾਬਾ ਜੀ, ਰਾਜੇ ਬਣ ਕੇ ਰਹਾਂਗੇ ਆਪਣੇ ਖੇਤਾਂ ਦੇ। ਸਾਰੀ ਉਮਰ ਨਾ, ਸਾਰੀ ਉਮਰ ਸਰਕਾਰਾਂ ਬੈਰੀਕੇਡ ਨਹੀਂ ਲਾਣਗੇ। ਤੇ ਨਿਕਲ ਜਾਓ ਬਾਬਾ ਜੀ ਘਰਾਂ ਨੂੰ। ਲਿਓ ਬਾਬਾ ਜੀ, ਮੋਰਚੇ 'ਚ ਆਪਣੀਆਂ ਮਿੱਟੀ ਦੀਆਂ ਟਰਾਲੀਆਂ ਵੀ ਆਉਣ ਲੱਗ ਗਈਆਂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਵਧੀਆ ਜੀ। ਚੱਕ ਦੇ, ਚੱਲ ਚੱਲਦੇ, ਜਾਣ ਦੇ, ਜਾਣ ਦੇ, ਜਾਣ ਦੇ। ਕਰ ਬਾਈ, ਕਰ, ਕਰ, ਕਰ ਯਾਰ। ਆਣ ਲੱਗੀ ਮਿੱਟੀ ਦੀਆਂ ਟਰਾਲੀਆਂ ਵੀ ਅੰਦਰ। ਹੜਦੂ ਉਤਾਰਾਂਗੇ ਬਾਬਾ ਜੀ। ਖੱਟਰ ਗਲਤ ਪੰਗਾ ਲੈ ਲਿਆ ਕਿਸਾਨਾਂ ਨਾਲ। ਆਵਾਂਗੇ। ਐ ਤੁਸੀਂ ਕਿਸਾਨਾਂ ਨੂੰ ਰੋਕ ਥੋੜੀ ਸਕਦੇ ਹੋ ਬੈਰੀਕੇਡ ਲਾ ਕੇ। ਸਾਡੇ ਬਣਦੇ ਹੱਕ ਨੇ ਯਾਰ, ਲੈਣੇ ਨੇ। ਤੁਸੀਂ ਤਾਂ ਸਾਰੀ ਉਮਰ ਫਿਰ ਸਾਨੂੰ ਹੱਕ ਲੈਣ ਤੋਂ ਹੀ ਰੋਕ ਦੋਗੇ, ਜੇ ਹੁਣ ਦੀ ਵਾਰ ਵੀ ਰੋਕ ਲਿਆ। ਅਸੀਂ ਨਹੀਂ ਰੁਕਦੇ ਤੁਹਾਡੇ ਤੋਂ। ਵਾਹਿਗੁਰੂ ਮਿਹਰ ਕਰੂਗਾ ਤੇ ਮੋਰਚਾ ਫਤਿਹ ਕਰਾਂਗੇ।